ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਲੂਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹੇ ਬਠਿੰਡੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ, ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਬਣਾਈਆਂ ਇਸ ਘਰੋਂ। ਵਪਾਰ ਦਾ ਕੰਮ ਕਰਦੇ ਆ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਪਰਮਾ ਢਿੱਲੋਂ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ?
9056450200।
ਠੀਕ ਆ ਜੀ। ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਸੇਲ ਹੋ ਗਏ ਸੀ ਪਸ਼ੂ?
ਹਾਂ ਬਾਈ, ਬਹੁਤ ਵਧੀਆ।
ਠੀਕ ਆ ਜੀ। ਅੱਜ HF ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਬਾਈ ਇਹ ਤੀਜਾ ਸੂਆ ਸੂਈ ਵੀ ਹੈ ਤੇ 13 ਕਿਲੋ ਦੁੱਧ ਹੈ ਥੱਲੇ।
ਹਾਂਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
2 ਮਹੀਨੇ ਹੋ ਗਏ ਬਾਈ।
ਬੱਚਾ ਜੀ?
ਬੱਚਾ ਉਹ ਵੱਛੀ ਖੜੀ ਹੈ ਮਗਰ।
ਮਗਰ ਤੁਸੀਂ ਦੇਖ ਸਕਦੇ ਹੋ ਇਹ ਵਾਲੀ ਵੱਛੀ ਆ, 2 ਕੁ ਮਹੀਨੇ ਹੋ ਗਏ ਸੂਈ ਨੂੰ, 13 ਕਿਲੋ ਨੈਟ ਤਿਆਰ ਆ।
ਤੇ ਬਾਈ 22 ਕੁ ਦਿਨ ਹੋ ਗਏ ਬਾਈ ਟੀਕਾ ਭਰਾਏ ਨੂੰ, ਗਾਂਹ ਅਗਲੇ ਦੀ ਕਿਸਮਤ ਆ, ਰਹੇ ਨਾ ਰਹੇ।
ਉਹ ਅਗਲੇ ਦੀ ਆਪਾਂ ਖਾਲੀ ਮੰਨ ਕੇ ਦੇਣੀ। ਬਾਈ ਕਿੰਨੀ ਤਰੀਕ ਨੂੰ ਭਰਾਇਆ ਸੀ?
ਹਾਂ, ਖਾਲੀ ਮੈਂ 22 ਤਰੀਕ ਦਾ ਭਰਾਇਆ ਬਾਈ।
22 ਤਰੀਕ ਨੂੰ ਬਾਈ ਕਹਿੰਦਾ ਟੀਕਾ ਭਰਾਇਆ, 12 13 15 ਕੁ ਦਿਨ ਹੋ ਗਏ ਆ ਲਗਭਗ, ਤੇ ਉਹ ਅਗਲੇ ਦੀ ਕਿਸਮਤ ਆ, ਰਵੇ ਜਾਂ ਨਾ ਰਵੇ। ਤੋਰ ਕੇ ਦਿਖਾ ਦਿਓ ਜੀ। ਬਾਕੀ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਦੇਣੀ ਆ। 13 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ। ਫੇਸ ਕੁਆਲਿਟੀ ਸੋਹਣੀ ਆ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਹਵਾਨਾ ਸ਼ਾਨਦਾਰ, ਜਿੰਨਾ ਬਾਈ ਨੇ ਦੁੱਧ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ, ਆ ਕੇ ਬੇਫਿਕਰ ਹੋ ਕੇ ਤਸੱਲੀ ਕਰ ਸਕਦੇ ਆ। ਇੱਧਰਲੇ ਸਾਈਡ ਤੋਂ ਚੈੱਕ ਕਰ ਸਕਦੇ ਥਣਾਂ ਦੇ ਸਾਈਜ਼, ਚਾਰੇ ਥਣ ਨਿਖੜਵੇਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, 9:50 ਹੋ ਗਏ ਆ। ਸ਼ਾਮ ਦੀ ਚਵਾਈ ਤੀਕਰ ਚ ਹਜੇ ਸਾਰਾ ਦਿਨ ਹੀ ਪਿਆ ਏ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਬਾਈ 37,000 ਰੁਪਇਆ।
ਮਾਨਤਾਨ ਹੋ ਜਾਊਗਾ ਜੀ?
ਮਾਨ ਤਾਨ ਕਰ ਦਿਆਂਗੇ ਬਾਈ।
ਮੁੱਲ ਜਾਇਜ਼ ਹੀ ਕੀਤਾ ਬਾਈ ਨੇ, 37,000 ਰੁਪਿਆ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ। 2 ਨੰਬਰ ਕ੍ਰੋਸ, ਇਹਦੀ ਕੀ ਡਿਟੇਲ ਆ ਜੀ?
ਬਾਈ ਇਹ ਤੀਜਾ ਸੂਆ ਸੂਈ ਵੀ ਆ ਇਹਨੂੰ, 13-14 ਦਿਨ ਹੋ ਗਏ ਸੂਈ ਨੂੰ।
ਹਾਂਜੀ। ਤੇ ਬੱਚਾ ਕੀ ਹੈ ਜੀ ਮਗਰ?
ਬੱਚਾ ਤਾਂ ਬਾਈ ਵੱਛਾ ਸੀ, ਉਹ ਮਰ ਗਿਆ।
ਐਕਸਪਾਇਰੀ ਹੋ ਗਿਆ ਜੀ।
ਹਾਂਜੀ।
ਠੀਕ ਆ ਜੀ। ਤੇ ਕਿੰਨਾ ਦੁੱਧ ਤਿਆਰ ਆ ਇਸ ਵਕਤ?
ਬਾਈ ਨੈਟ 14 ਕਿਲੋ ਕੰਡੇ ਵਾਲਾ ਤਿਆਰ ਹੈ।
14 ਕਿਲੋ ਤਿਆਰ ਆ ਜੀ, ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ।
ਭਲਾ ਚਾਰ ਟਾਈਮ ਕਰ ਲੈ ਬਾਈ।
ਠੀਕ, ਤੇ ਥਣਾਂ ਥੁਣਾਂ ਦੀ ਪ੍ਰੋਪਰ ਓਕੇ ਆ ਜੀ?
ਓਕੇ ਆ ਬਾਈ, ਜਮਾਂ ਠੰਡੀ।
ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਇਹ ਵੀ ਤੀਜਾ ਸੂਆ ਸੂਈ ਆ, 13-14 ਦਿਨ ਹੋ ਗਏ ਬਾਈ?
ਹਾਂ, 13-14 ਦਿਨ ਹੋ ਗਏ।
13-14 ਦਿਨ ਹੋ ਗਏ ਸੂਈ ਨੂੰ, ਬੱਚਾ ਐਕਸਪਾਇਰੀ ਹੋ ਗਿਆ, ਵੱਛਾ ਸੀਗਾ। ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕਾਠ ਵੱਡੇ ਦੀ ਆ। 14 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਥਣਾਂ ਦੇ ਸਾਈਜ਼ ਸੋਹਣੇ ਆ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ ਦੇਖ ਸਕਦੇ ਹੋ, ਕੱਦ ਕਾਠ ਵੱਡਾ ਹੀ ਆ ਜੀ। ਆ ਕੇ ਤਸੱਲੀ ਕਰ ਲਿਓ ਜੀ ਆਪਦੀ ਦੁੱਧ ਦੀ ਚਵਾਈ ਕਰਕੇ, ਥਣਾਂ ਦੀ ਪ੍ਰੋਪਰ ਪਾਸ ਕਰਕੇ। ਬਾਈ ਕਹਿੰਦਾ ਓਕੇ ਆ, ਚਵਾਈ ਦੀ ਪੋਲੀ ਆ ਜੀ। ਮੁੱਲ ਰੇਟ ਇਹਦਾ ਵੀ ਜਾਇਜ਼ ਜਿਹਾ ਬਾਈ, ਕਿੰਨਾ ਗਾ?
ਇਹਦਾ ਬਾਈ 35,000 ਰੁਪਈਆ ਕਰਦੇ।
ਮੁੱਲ ਇਹ ਬਾਈ 35,000 ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ। 3 ਨੰਬਰ ਝੋਟੀ, ਇਹਦੀ ਕੀ ਡਿਟੇਲ ਆ ਜੀ?
ਬਾਈ ਪਹਿਲਣ ਹੀ ਹੈਗੀ, ਪਲੂਣੀ।
ਪਲੂਣੀ, ਦੰਦੋ ਜੀ?
ਦੰਦੋਂ ਚਾਰ ਦੰਦ ਆ ਬਾਈ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਬਾਈ ਇਹਨੂੰ 10 ਕੁ ਦਿਨ ਹੋਇਆ ਸੂਈ ਨੂੰ।
ਬੱਚਾ ਜੀ?
ਬੱਚਾ ਮਗਰ ਕੱਟਾ ਖੜਾ ਹੈ।
ਮਗਰ ਕੱਟਾ ਤੁਸੀਂ ਦੇਖ ਸਕਦੇ ਹੋ।
ਨਾਲ ਹੀ ਹੈ ਜੀ।
ਠੀਕ ਹੈ ਜੀ, ਨਾੜੂਆ ਦਿਖਾ ਦਿੰਨੇ ਆ ਜੀ ਤੁਹਾਨੂੰ, ਨਾਲ ਲੱਗਿਆ ਵਾ। 10 ਕੁ ਦਿਨ ਹੋ ਗਏ ਸੂਈ ਨੂੰ। ਘਰ ਦੀ ਹੈ ਜੀ ਆਪਣੇ?
ਆਪਣੀ ਘਰ ਦੀ ਹੈ ਬਈ ਇਹ ਤਾਂ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਇਸ ਵਕਤ?
9 ਕਿਲੋ ਤਿਆਰ ਹੈ।
9 ਕਿਲੋ ਤਿਆਰ ਹੈ।
11-12 ਖੁੱਲਾ ਦਊਗੀ ਦੁੱਧ।
ਠੀਕ ਆ ਜੀ, ਬਾਕੀ ਝੋਟੀ ਸੋਹਣੀ ਆ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਘਰ ਦੀ ਝੋਟੀ ਆ, ਮੂੰਹ ਤੋਂ ਚਾਰ ਦੰਦ ਆ ਜੀ। ਸਿੰਗ ਸੁੰਗ ਬਹੁਤ ਸੋਹਣਾ ਲੱਗਿਆ, ਦੇਖ ਸਕਦੇ ਹੋ, ਸੋਹਣਾ ਕੁੰਡਾ ਸਿੰਗ ਆ, ਫੇਸ ਕੁਆਲਿਟੀ ਸੋਹਣੀ, ਕੱਦ ਕਾਠ ਚੰਗਾ ਜੀ ਝੋਟੀ ਦਾ, ਸੁਨੱਖੀ ਪੂਰੀ ਆ। ਹੈਵੀ ਬਾਡੀ weight ਦੀ, 9 ਕਿਲੋ ਇਸ ਵਕਤ ਤਿਆਰ ਆ, 11-12 ਕਿਲੋ ਬਾਈ ਕਹਿੰਦਾ ਆਰਾਮ ਨਾਲ ਹੀ ਦੇ ਦੂਗੀ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਏ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬੰਦ ਵੀਰ, ਥਣਾਂ ਦੇ ਸਾਈਜ਼ ਸੋਹਣੇ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾਈ ਦਿੱਤਾ ਏ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਦੁੱਧ ਨਾਲ ਹਵਾਨੇ ਪੂਰੇ ਭਰੇ ਹੋਣੇ ਸੀ। ਜਿੰਨਾ ਦੁੱਧ ਬਾਈ ਨੇ ਦੱਸਿਆ, ਨੈਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਝੋਟੀ ਸੋਹਣੀ ਆ, ਚੰਗੇ ਕੱਦ ਕਾਠ ਦੀ ਜੀ। ਕੀ ਮੁੱਲ ਆ ਜੀ ਇਹਦਾ?
ਇਹਦਾ ਬਈ 1.10 ਹੈ।
ਮਾਣ ਤਾਨ ਹੋ ਜਾਊਗਾ ਜੀ?
ਹਾਂ, ਮਾਣ ਤਾਨ ਕਰ ਰਹੇ ਹਾਂ।
1,10,000 ਰੁਪਈਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।